ਫੇਰ ਅਗਲੇ ਬਾਜ਼ਾਰ 'ਚ ਵੜ ਜਾ, ਫੇਰ ਉੱਥੇ ਪਾਣੀ। ਨੌਜਵਾਨ ਜਾ ਰਿਹਾ ਪਾਣੀ ਦੇ ਵਿੱਚ ਦੀ, ਸਟਰਗਲ ਕਰਦਾ। ਦੇਖੋ ਪਾਣੀਆਂ ਦੇ ਛਿੱਟੇ, ਲੋਕ ਪਰੇਸ਼ਾਨ, ਕੋਈ ਚਿੰਤਾ ਨਹੀਂ। ਓਏ ਹੜ੍ਹ ਤਾਂ ਇੱਧਰ ਆ ਰਹੇ ਨੇ ਸੰਗਰੂਰ 'ਚ, ਲੋਕ ਉੱਧਰ ਫਿਰਦੇ ਨੇ। ਇਹਦਾ ਸੰਗਰੂਰ ਨੂੰ ਬਚਾਉਣ ਦੀ ਲੋੜ ਹੈ। ਬਹੁਤ ਮਾੜਾ ਹਾਲ ਹੈ ਬਾਈ, ਬਹੁਤ ਮਾੜਾ। ਦੁਕਾਨਦਾਰਾਂ ਦਾ ਵਿਚਾਰਿਆਂ ਦਾ ਉਦੋਂ ਔਖਾ, ਗਾਹਕ ਨਹੀਂ ਆਉਂਦਾ ਕੋਈ। ਆਹ ਪਾਣੀਆਂ ਦਾ ਉਦੋਂ ਔਖਾ, ਜਿਹਦਾ ਕੋਈ ਹੱਲ ਹੀ ਨਹੀਂ ਹੈਗਾ ਹਜੇ ਤੱਕ। ਮੀਂਹ ਰਾਤ ਬਹੁਤ ਜ਼ਿਆਦਾ ਪਿਆ।
ਓਏ ਪੋਸਟ ਆਫਿਸ ਵੀ ਪਾਣੀ ਖੜਿਆ ਹੋਣਾ, ਉੱਧਰ ਨੂੰ ਚੱਲੀਏ।
ਸਾਰੇ ਕਿਤੇ ਪਾਣੀ ਆ ਵੀਰੇ, ਪੋਸਟ ਆਫਿਸ ਕਣੀ ਵੀ।
ਆ ਉੱਧਰ ਨੂੰ ਆਏ ਆ ਵਿੱਚ ਨੂੰ।
ਉਧਰ ਤਾਂ ਉਦੋਂ ਪਾਣੀ ਆ, ਪੋਸਟ ਆਫਿਸ 'ਚ ਥੋੜਾ ਜਿਹਾ ਆਇਆ।
ਉੱਧਰ ਨੂੰ ਲੈ, ਥੋੜਾ ਥੋੜੀ ਆ ਯਾਰ।
ਆਹ ਦੇਖੋ ਬਸ ਹੁਣ ਸੁੱਕਾ ਆਇਆ। ਆਹ ਦੁਕਾਨਦਾਰ ਵਿਚਾਰੇ ਸਫਾਈ ਕਰਦੇ ਹੋਏ।
ਉਹ ਉੱਥੇ ਮੋਟਰਸਾਈਕਲ ਬੰਦ ਹੋ ਜੂ।
ਨਹੀਂ ਬੰਦ ਹੁੰਦਾ ਵੀਰੇ, ਜਾਣਾ ਹੀ ਪਊਗਾ।
ਉਹ ਉੱਧਰ ਨੂੰ ਆਏ ਆ।
ਦੁਕਾਨਦਾਰ ਸਫਾਈਆਂ ਕਰਦੇ ਹੋਏ। ਬਸ ਆ ਥੋੜਾ ਜਿਹਾ ਸੁੱਕਾ ਆਇਆ, ਉਦੋਂ ਬਾਅਦ ਥਾਣੇ ਕੋਲੋਂ ਕਿਹੜਾ ਚੌਂਕ ਆ, ਵਿਜੇ ਚੌਂਕ ਚੋਂ।
ਓਏ ਪਾਣੀ ਬਹੁਤ।
ਓਏ ਸੰਗਰੂਰ ਦੇ ਕਿਹੜੇ ਮਰਜ਼ੀ ਉਹ 'ਚ ਵਗ ਜਾ, ਬਹੁਤ ਪਾਣੀ ਆ ਓਏ ਸੰਗਰੂਰ 'ਚ, ਘਰਾਂ 'ਚ ਵੀ ਪਾਣੀ ਵੜ ਗਿਆ।
ਬਾਕੀ ਤੇਰੇ ਨਾਲ ਮਿੱਤਰਾਂ ਦੇ ਬੰਨ ਚੌਂਕੀ ਦਾ ਸਾਂਭ ਲਾ ਜੇ ਸਾਂਭਣੀ।
ਸੰਗਰੂਰ ਓਏ ਕੋਈ ਹੱਲ ਨਹੀਂ ਹੈਗਾ ਪਾਣੀ ਦਾ, ਬਹੁਤ ਬੁਰਾ ਹਾਲ ਆ। ਗਲੀਆਂ ਬਾਜ਼ਾਰਾਂ ਸੜਕਾਂ 'ਚ, ਚਾਹੇ ਬਾਜ਼ਾਰ 'ਚ ਵਗ ਜਾ, ਚਾਹੇ ਮੇਨ ਸੜਕਾਂ 'ਤੇ ਵਗ ਜਾ, ਪਾਣੀ ਉਹ ਪਾਣੀ।
ਹੌਲੀ ਜਾਂਦੀ ਓਏ।
ਦੇਖ ਲੋਕ ਕਿਵੇਂ ਦੁਖੀ ਹੋ ਕੇ ਜਾ ਰਹੇ ਨੇ। ਭਰਾਜ ਉੱਥੇ ਹੜ੍ਹਾਂ 'ਚ ਫਿਰਦੀ ਆ, ਉੱਥੇ ਹੜ੍ਹ ਤਾਂ ਇੱਥੇ ਆ ਰਹੇ ਨੇ ਸੰਗਰੂਰ 'ਚ, ਉੱਥੇ ਕੀ ਲੋੜ ਆ ਹੜ੍ਹਾਂ ਦੀ। ਬਹੁਤ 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 ਕਰੋਪੀ ਆਈ ਪਈ ਆ, ਘਰਾਂ 'ਚ ਪਾਣੀ, ਗਲੀਆਂ 'ਚ ਵੀ ਪਾਣੀ। ਹੈਂ, ਮੋਟਰਸਾਈਕਲ ਅੱਧੇ ਅੱਧੇ ਡੁੱਬ ਰਹੇ ਨੇ।
ਉਹ ਦੇਖੀ,
ਆਓ ਦੇਖ ਵਿਚਾਰੇ ਦੁਕਾਨਦਾਰ ਵੀ ਬੈਠੇ ਨੇ, ਕੋਈ ਗਾਹਕ ਤਾਂ ਆਉਂਦਾ ਨਹੀਂ।
ਉਹ ਕਹਿੰਦੇ ਜਾਣਾ
ਇੱਧਰ ਵੀ ਪਾਣੀ ਆਹ ਬਾਜ਼ਾਰ ਸਾਈਡ। ਆਹ ਦੇਖ ਲਓ, ਜ਼ਿਲ੍ਹਾ ਰੱਖਿਆ ਸੇਵਾ ਭਲਾਈ ਦਫ਼ਤਰ ਰੱਖਿਆ ਕਿਹਦੀ ਕਰਨ ਵਿਚਾਰੇ, ਪਾਣੀ ਦੀ ਤਾਂ ਫਿਰਦੇ ਨੇ ਪਹਿਲਾਂ।
ਦੁਕਾਨਾਂ ਦੇ ਅੰਦਰ ਤੱਕ ਜਾਣ ਵਾਲਾ ਪਾਣੀ ਬਸ। ਜੇ ਅੱਜ ਦਾ ਹੋਰ ਮੀਂਹ ਆ ਗਿਆ, ਅੰਦਰ ਵਗ ਜੂ ਪਾਣੀ। ਗੱਡੀਆਂ ਖੜੀਆਂ ਨੇ।
ਮਾਰੀ ਗੱਡੀਆਂ ਨੂੰ ਹੱਥ ਉਹ ਚੱਲ।
ਗੱਡੀਆਂ ਵਾਲਿਆਂ ਨੂੰ ਕੀ ਹੱਥ ਮਾਰੀਏ, ਪਾਣੀਆਂ ਦਾ ਤਾਂ ਬੁਰਾ ਹਾਲ ਹੈ। ਗੱਡੀਆਂ ਨੂੰ ਹੱਥ ਤਾਂ ਤਾਂ ਮਾਰੀਏ। ਹੌਲੀ ਜੀ, ਹੌਲੀ ਹੌਲੀ ਬਾਪੂ, ਹੌਲੀ। ਬੇਬੇ ਕਿੱਥੇ ਆਏ, ਪਾਣੀ ਪੈ ਜਾਂਦਾ।
ਬਾਪੂ ਬਾਪੂ ਦਾ ਦੇਖੀ ਬੈਠਾ ਦੁਨੀਆਦਾਰੀ।
ਕਹਿੰਦੇ ਉਦੋਂ ਬਾਅਦ ਹਾਲ ਡੀਸੀ ਦਫ਼ਤਰ ਦਾ, ਜਿੱਥੇ ਸਾਰੇ ਮਸਲੇ ਹੱਲ ਹੁੰਦੇ ਨੇ, ਉੱਥੇ ਦਾ ਹਾਲ।
ਹੁਣ ਦੂ ਹੋਏ।
ਚੱਲ ਚੱਲ। ਆਹ ਮਾਰਕੀਟ ਕਹਿੰਦੇ ਨੇ, ਕੀ ਨਾਮ ਆ ਮਾਰਕੀਟ ਦਾ?
ਕਿਲਾ ਮਾਰ।
ਕਿਲਾ ਮਾਰਕੀਟ 'ਚ ਇੱਥੇ ਇਹ ਉੱਚੀ ਹੋਣ ਕਰਕੇ ਇੱਥੇ ਨਹੀਂ ਹੈਗਾ ਪਾਣੀ। ਕਿਲਾ ਮਾਰਕੀਟ 'ਚ, ਕਿਲਾ ਮਾਰਕੀਟ 'ਚ ਪਾਣੀ ਨਹੀਂ ਹੈਗਾ, ਪਰ ਉਸ ਤੋਂ ਬਾਅਦ ਫੇਰ ਪਾਣੀ ਫੇਰ ਸਟਾਰਟ ਹੋ ਜਾਂਦਾ। ਕੋਰਟ ਕੋਲੋਂ ਦੇਖੋ ਫੇਰ ਪਾਣੀ, ਡਾਕਖਾਨੇ ਦੇ ਅੱਗੇ, ਘੰਟਾ ਘਰ ਕੋਲੇ ਫੇਰ ਪਾਣੀ ਸਟਾਰਟ ਹੋ ਜਾਂਦਾ।